ਰੱਸੀ ਵਾਲੀਆਂ ਨੇ।
ਲਓ ਜੀ ਬੱਕਰੀ ਲੱਗਿਆ ਅਮਰੀਕ ਨਾਲ।
ਭਈਆ ਕੀ ਬਾਤ ਹੈ ਨੇ ਬਾਬਾ ਚੱਲੂਗੀ। ਹੁਣ ਤੂੰ ਤਾਂ ਐਂ ਜ਼ਮੀਨ ਅਗਲੇ ਕੋ- ਮ- ਮਰਿਆ ਹੋਇਆ ਦਾ ਮਾਲ ਭਾਲਦਾ ਹੀ ਨਹੀਂ ਮਿਲਣਾ ਬਈ। ਜੇ ਉੱਠੀ ਤਾਂ ਖੋਲ ਦੇ ਅਮਰੀਕਾ।
ਕਿਉਂ ਵੀ ਨਹੀਂ ਨਾ ਨਾ ਇਹ ਨਹੀਂ ਮਿਲਦਾ
ਫੇਰ ਹੀ ਖੋਲੂ ਜੇ ਕਹੂ। ਸਾਰਾ ਦਿਨ ਗੇੜੇ ਦੇ ਲਾ।
ਐਂਦਾ ਬਾਬਾ ਤਾਂ ਜਿਹੜੇ ਦੇਈ ਆ ਸਾਰਾ ਦਿਨ ਐਨੇ ਦੁਨੀਆ ਭਾਜੂਗੀ।
ਹੁਣ ਆਹ ਦੋ ਸੌ ਦਾ Nott ਕੱਢੀ ਜਿਹੜੇ ਨੂੰ ਤਵੀਤ ਆ ਵੀ
ਆਪਾਂ ਖੜੇ ਰਹਿ ਜਾਂਗੇ ਮੰਡੀ ਕਰਾਇਆ ਹੈ। ਹਾਂ, ਉਹ ਲਿਆ।
ਬੱਕਰੀ ਦਾ ਦੇਖ ਸਕਦੇ ਹੋ
ਇਹ
ਆਹ ਪੂਰੀ ਭਾਵ ਹੈ।
ਚੌਂਕ
ਬੱਚੇ ਦੇਖ ਲੂ, ਜਿਹੜੇ ਬੱਚੇ ਦਾ ਪਹਿਲਾ ਸੂਆ, ਦੋ ਬੱਚੇ ਨੇ ਪੂਰੇ ਛੱਡ ਥੱਲੇ, ਬੱਚੇ ਵੀ ਚੰਗਾ ਖਾਂਦੇ ਨੇ ਸਭ ਕੁਛ।
ਹਾਂ,
ਲਓ ਜੀ, ਆਹ ਬੱਚੇ ਨੇ ਬੱਚੇ ਮਾਰ ਕੇ ਦੇਖ ਸਕਦੇ ਬੱਕਰੀ ਦੇ ਮਗਰ।
ਅੱਜ ਵੇਚ ਲੈ ਅੱਠ ਹਜ਼ਾਰ ਦੀ ਜੋੜੀ ਵੇਚਦੀ ਆ ਪੂਰੇ।
ਹਾਂ ਵੀਰੇ, ਛੱਡ ਕੇ ਦੇਵਾਂਗੇ
ਦੇਖ ਸਕਦੇ ਹੋ
ਲੈ ਹੇ ਓ ਬਸ
ਨਾ ਕਰੀਏ
ਬੱਕਰੀ ਦੇਖ ਸਕਦੇ ਹੋ ਜੀ।
ਚੰਗਾ ਨਾ ਨਹੀਂ ਬਾਬੇ ਨੇ ਨਾਲ ਹੀ ਤੇਰੀ ਬੱਕਰੀ ਨਾ ਖਰਾਬ ਕਰ।
ਖੁੱਲਾ ਹੀ ਬੱਚੇ ਫੜ ਕੇ ਬਾਹਰ ਆ ਫੜ।
ਅਰੇ ਸਸਤੀ ਜੀ ਬੱਕਰੀ ਦੇ ਦੇ। ਮੈਂ ਧਾਰਾ ਮਾਰ ਲਾ ਖਾ ਦੇ ਬਸ। ਕੀ ਮੰਗਦਾ ਇਹਦਾ?
ਮਾਰਾ ਜਮੇ ਬੋਲੀ ਆ, ਮੁੱਲ ਦਾ ਕਰਾਂ, ਬੱਚੇ ਦਿਖਾ ਤਾ ਤੈਨੂੰ ਬੱਚੇ
ਓਏ ਇਹਦਾ ਮੰਗਦਾ ਕੀ ਐ?
ਮੰਗਾ ਦਾ ਫੜੀ ਓਏ ਬਸ।
ਬਾਬਾ ਬੱਕਰੀ ਵਧੀਆ ਇਹ ਲਵਾਂਗੇ ਬਾਬਾ
ਬੱਚੇ ਵੀ
ਹਾਂ, ਬੱਕਰੀ ਲੈ ਲੈ ਚੁੱਪ ਕਰਕੇ।
ਧਾਰਾ ਮਾਰ ਕੇ ਬਹੁਤੀਆਂ ਗੱਲਾਂ ਨਾ ਕਰ।
ਦੋ ਬੱਚੇ ਤੈਨੂੰ ਮੈਂ ਪਹਿਲੀ ਦੋ ਬੱਚੇ ਦਿਖਾਤੇ ਇਹ ਅਗਲਾ ਇੱਕੋ ਹੀ ਕਹਿ ਦਿੰਦਾ।
ਕਿਉਂ ਨਹੀਂ ਲੈਣ? ਬਾਬਾ ਦਾ ਸਿਰ ਮਾਰ ਗਿਆ। ਕਿਉਂ ਕਰੀਏ? ਬਾਬਾ ਤਾਂ ਨਵੀਂ ਭਾਲਦਾ ਹੈ।
ਐਦੂ ਨਵੀਂ ਮੈਨੂੰ ਦੋ ਦੰਦ ਬੱਠਾ ਪਹਿਲਾ ਸੂਆ ਬਾਲੀ ਕਿੰਨੇ ਦੀ
ਬਾਈ ਹਜ਼ਾਰ ਮੰਗਿਆ, ਮਾੜਾ ਮੋਟਾ ਹੋਊ।
ਲਓ ਜੀ, ਬਾਈ ਹਜ਼ਾਰ ਰੁਪਏ ਮੁੱਲ ਕਰਿਆ।
ਹੁਣ ਕੀ ਕਰੀਏ ਫਿਰ? ਜਾ ਬਾਬਾ ਦਾ ਸਿਰ ਮਾਰ ਗਿਆ।
ਸਿਰੇ ਦੀ ਆ, ਐ ਨਹੀਂ ਹੈਗਾ ਵੀ ਕਿਸੇ ਦੇ ਬੱਚੇ ਹੋਰ ਨੇ।
ਨਹੀਂ ਮੇਮਣੀ ਦੋ ਦੰਦਾ ਯਾਰ, ਉਹ ਵੀ ਮਾਰੀਏ ਨਾ ਉਹਨੂੰ, ਮਾਰੀਏ ਨਾ ਤੈਨੂੰ ਮਾਰੀਏ।
ਤੇਰੇ ਵਰਗੀ ਬੁੜੀ ਦਵਾਈਏ।
ਹੋਰ ਦੇਖ ਲਾ ਉਹਨਾਂ ਤੋਂ।
ਹੈ ਪਤੰਦਰਾ ਕੀ ਸੋਹਣੀ ਮੇਮਣੀ ਆ।
ਕੀ ਹੈ?
ਉਹ ਬੱਚਾ ਦਿਖਾਈ।
ਚੱਲ ਉੱਥੇ ਤਾਂ ਨਹੀਂ ਹੁਣ ਹੋਣੀ। ਪਤੰਦਰਾ ਕੀ ਸੋਹਣੀ ਅਗਲੇ ਨੇ ਮੇਮਣੀ ਦਿਖਾਈ ਆ, ਉਹ ਤਾਂ ਸਾਡੀ ਇੱਜ਼ਤ ਕਰ ਰਿਹਾ। ਇੱਕ ਅਮਰੀਕਾ ਲੰਬੀ ਪਾਉਂਦਾ ਬਾਬਾ ਤਰੀਕ। ਹੁਣ ਕੀ ਕਰੀਏ? ਵਿੱਚ ਮਰ ਜਾ।
ਉਹ ਖੂੰਜੇ ਦੀ ਆ, ਖੂੰਜੇ ਦੇ।
ਲੈ
ਹੋਰ ਦੇਖ ਲੋ,
ਇਹ ਜਾਂਦਾ ਨਹੀਂ
ਹੈ
ਬੱਕਰੀਆਂ ਫੇਰੇ ਖੜੀਆਂ ਨੇ।
ਲਹਿਰ ਆਉਂਦੀ ਜਦੋਂ ਜਦ ਬਾਬਾ ਖੁਦ ਹੋ ਕੇ ਕਹਿੰਦਾ ਹੈਗਾ।
ਬਾਬਾ ਖੁਸ਼ ਹੋ ਕੇ ਕਹਿ ਦੇ
ਲੈ ਦੀ ਬੱਕਰੀ ਤੈਨੂੰ
ਬੱਕਰੀਆਂ ਲਵਾਂਗੇ, ਪੈਸਾ ਤਾਂ ਲੱਗੇ ਤਾਂ ਹੀ ਨਾ।
ਇਹਦਾ ਪੈਸੇ ਦਾ ਕਿਹਦਾ ਮੁਰਗੀ ਦਾ ਪੈਸੇ ਦਾ ਕੀ ਮਿਲੂਗੀ? ਹੜਨੀ ਬੱਕਰੀ ਬਹੁਤ ਚੰਗੀ ਹੈ।
ਫਿਰ ਕੰਨ 'ਚ ਦੱਸ ਦੇ ਕੁਛ। ਹਾਲੇ ਕੱਢਣੇ ਪਏ
ਪਤਾ ਉਹ ਕੰਨ ਲੈ ਗਿਆ ਸੀ।
ਪਹਿਲਾ ਸੂਆ ਹੁਣ ਤੂੰ। ਹਾਂ,
ਓਏ ਬਾ ਚੁੱਪ ਤਾਂ ਕਰ ਜਾ। ਕਦੇ ਮੰਡੀ ਬਾਬਾ ਗਿਆ ਨਹੀਂ ਉਹਦਾ ਮੈਂ ਲੈ- ਲੈ ਜਾਊਂਗਾ ਹੌਲੀ ਹੌਲੀ ਮਾਰ ਕੇ ਧੱਕੇ। ਲੈ ਮੇਰੇ ਇੱਧਰ ਆ ਜਾ ਤੂੰ।
ਕਰਦੇ ਕਰਦਾ ਇੱਧਰ ਗੇਟ ਤੇ ਜੇ ਤੁਸੀਂ ਉੱਥੇ ਪੰਗਾ ਲੈਣੀ ਹੋ।
ਉਹ ਪੰਗਾ ਲੈਣਾ ਪੈਂਦਾ ਹੈ।
ਓਏ ਗੇਟ ਹੈਗਾ
ਪੰਗਾ ਲੈਣਾ ਪੈਂਦਾ ਹੈ।
ਆ ਜਾ ਹੁਣ।
ਹੁਣ ਭੱਜੀ ਨਾ।
ਇੱਧਰ ਦੀ ਆ ਜਾ, ਇੱਧਰ ਦੀ ਉਹ ਤੋਂ ਬਾਹਰ ਬਾਬੇ ਨੂੰ ਇੱਧਰ ਦੀ ਆ ਬਾਬਾ।
ਚਲੋ ਉੱਥੇ ਜੇ ਹੋ ਜਾ ਤੁਸੀਂ ਲਵੇ ਜੇ, ਉਹਦੇ ਟੱਪਿਆ ਨਹੀਂ ਜਾਂਦਾ ਤੂੰ।
ਨੋਟ ਕਰਨਾ।
ਹੈਂ?
ਨੋਟ ਉਹੀ ਹੈ ਜਿਹੜਾ ਕਰਾ ਕੇ ਲਿਆਂਦਾ।
ਹਾਂ, ਨੋਟ ਗਾਂਧੀ ਵਾਲਾ ਹੈ।
ਆ ਜਾ ਅੱਖਰ ਪਾਇਆ ਮੰਮੀ ਮੰਮੀ ਦਾ।
ਲੈ ਬਾਈ ਓਏ ਉਰੇ ਆ ਜਾ। ਬਾਬਾ ਕਹਿੰਦਾ ਜੀ ਸੋਲਾਂ ਹਜ਼ਾਰ ਦੀ ਦਿਓ।
ਅੱਛਾ, ਤੇਰੀ ਆਇਆ ਉਰੇ।
ਜਾਂ ਫਿਰ ਰੱਖ ਲੈ ਸਾਈ।
ਨਾ ਨਾ, ਐ ਕਿਵੇਂ ਰੱਖ ਲਾ?
ਹੋਰ ਫਿਰ
ਉਹ ਬਾਰਾਂ ਹਜ਼ਾਰ ਦਾ ਬੱਚੀ ਨੇ ਮੰਗਣਾ, ਮਗਰ ਚਾਰ ਹਜ਼ਾਰ ਦੀ ਲੈ ਜਾਊ।
ਫਿਰ ਤੂੰ ਬਾਰਾਂ ਦੇ ਮੁੱਲ ਕਰਕੇ ਰ- ਬਾਰਾਂ ਦੇ ਕਹਿੰਦੇ ਮੁੱਲ ਕਰਕੇ ਦਸ ਹਜ਼ਾਰ ਦੇ ਬੱਚੇ ਰੱਖ ਲਈ।
ਹੁਣ ਮੈਂ ਮੈਂ ਕੀ ਕਰੂੰ ਫਿਰ?
ਹਾਂ, ਰੱਖ ਲਈ।
ਇਹ ਤੇਰੀ ਹਿੱਕੀ ਜਾਊ। ਆ ਦੇਖ,
ਆ ਲੈ ਆਪਾਂ ਤਾਂ ਹੋਰ ਗਏ ਲਾ ਕੇ ਤੋੜ ਦਿਆਂਗੇ।
ਇਹ ਨਹੀਂ, ਇਹਨੂੰ ਬੱਚੇ ਦੇ ਵੀਹ ਹਜ਼ਾਰ ਦੇ ਵੇਚ ਲੂ ਦੋ ਮਹੀਨਿਆਂ ਨੂੰ,
ਆਪਣਾ ਕੰਮ ਕੀ ਹੈ? ਇਹੀ ਕੰਮ ਹੈ ਆਪਣਾ ਤਾਂ।
ਦੋ ਤਿੰਨ ਮਹੀਨਿਆਂ ਨੂੰ ਵੀਹ ਹਜ਼ਾਰ ਦੇ ਹੋ ਜਾਣਗੇ, ਸਾਂਭੂਗਾ
ਉਹ ਜਗ੍ਹਾ ਤਾਂ ਹੋਣਗੀ ਤੈਨੂੰ ਪਾ ਕੇ ਤਾਂ ਸਭ ਕੁਛ ਹੋ ਜਾਂਦਾ ਪਾ ਕੇ।
ਬਸ ਫਿਰ।
ਦੋ ਤਿੰਨ ਮਹੀਨਿਆਂ ਨੂੰ ਬਾਬਾ ਵਿਚਾਰਾ ਊਂ ਨਾ ਕਿਤੇ ਦਮ ਕਰ ਜੇ ਬਾਬੇ ਦਾ।
ਉਹ ਕਿਤੇ ਨਹੀਂ ਜਾਂਦਾ।
ਹੁੰਦਾ ਪਤਾ।
ਹੁਣ ਕੀ ਕਰੀਏ ਫਿਰ?
ਕੋਈ ਤੁਹਾਨੂੰ ਵੀ ਪਤਾ ਬਾ ਕਹਿਤਾ ਮੈਂ ਇੱਕੀ ਹਜ਼ਾਰ ਦੀ ਲੈ ਜਾ।
ਉਹ ਦੱਸ ਦੇ। ਬੱਕਰੀ ਤਾਂ ਨਹੀਂ ਐ ਬਣਨੀ, ਜਾਦੂ ਜੁੱਦੂ ਮਾਰੀਏ ਕੋਈ।
ਇਹ
ਪਹਿਲਾਂ ਤਾਂ ਤੂੰ ਚਲਾ ਤੇਰੇ ਵਾਲਾ, ਅੱਜ ਦੇਖਦੇ ਆਪਾਂ ਤਰੀਕਾ ਤੇਰਾ ਜਾਦੂ ਚਲਾ ਚਲਾ।
ਚੱਲ ਚਲਾ।
ਮਾੜਾ ਮੋਟਾ ਧੌਣ ਚ ਸੋਟਾ ਹੈ।
ਸੋਲਾਂ ਸੋਲਾਂ ਲਾ ਦੀ, ਸੋਲਾਂ ਲਾ ਦੀ, ਸਾਢੇ
ਹਾਂ, ਮਾੜਾ ਮੋਟਾ ਧੌਣ ਚ ਸੋਟਾ।
ਸਤਾਰਾਂ ਹੀ ਦੇ।
ਬਸ ਚੁੱਪ ਕਰ, ਆ ਜਾ।
ਲੈ ਹੁਣ ਹੁਣ ਕੀ ਕਰੀਏ?
ਲੈ ਮਿੱਤਰਾ ਕੱਢ ਫੁਲਕਾਰੀ, ਹਾਕਾਂ ਘਰ ਵੱਜੀਆਂ।
ਬੋਲ ਬੋਲ।
ਬੱਕਰੀ ਵੇਚ ਦਈਏ ਬਾਬਾ, ਬੱਕਰੀ ਲੈ ਦਈਏ, ਤੇਰੀ ਗੱਲ ਤੇ ਫੁੱਲ ਚੜਾ ਦਈਏ।
ਵੇਚ ਦੇ। ਗਲਤ ਨਹੀਂ, ਗੱਲ ਦੇ।
ਲੈ ਬਸ ਬੱਕਰੀ ਲੈਤੀ ਪੂਰੀ ਅਠਾਰਾਂ ਹਜ਼ਾਰ ਦੀ ਵੇਚ ਲੈ ਮੁੱਠੀ।
ਨਾ ਨਾ, ਉਹ ਨਹੀਂ ਨਹੀਂ ਰਾਜੂ, ਨਹੀਂ ਨਹੀਂ ਨਾ ਬਾ ਜੇ ਲਿਆ।
ਨਾ ਫਿਰ ਰੱਖ ਲੈ, ਅਸੀਂ ਜਾਂਦੇ ਆ ਖਾੜੇ ਚੋਂ, ਤੇਰੀ ਮਰਜ਼ੀ ਹੈ। ਨਾ ਬੁੜੇ ਬੁੜੇ ਦੀ ਇੱਜ਼ਤ ਕਰ, ਓਏ ਬੁੜੇ ਦੀ ਇੱਜ਼ਤ ਕਰ, ਬੁੜੇ ਦੀ ਇੱਜ਼ਤ ਕਰ।
ਉਹ ਨਹੀਂ ਨਹੀਂ ਕਿੱਥੇ ਨਹੀਂ ਵੀਰੇ, ਕੌਣ ਉਹ ਕਿੱਥੋਂ ਦਿੰਦਾ ਮਨ ਉਹ ਸੁਣਤਾ
ਨਾ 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 ਨਾ, ਬੁੜੇ ਦੀ ਇੱਜ਼ਤ ਕਰ। ਬੁੜਾ ਬੰਦਾ ਵਿਚਾਰਾ ਘੰਟਾ ਹੋ ਗਿਆ ਮੱਥਾ ਮਾਰਦੇ ਨੂੰ ਸਾਨੂੰ।
ਕੀ ਹੋਇਆ? ਦੋ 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 ਕਹਿਣ ਲੱਗਾ ਸੀ ਉਹ ਦੋ
ਵੀਹ ਹਜ਼ਾਰ ਦੀ ਬੱਕਰੀ ਦੇ।
ਨਾ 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 ਨਾ,
ਕਹੀ ਦੋ ਨਾ ਆਈਏ, ਦੋ ਕਹਿਣ ਲੱਗੇ।
ਉਹ ਨਹੀਂ ਆਏ ਨਹੀਂ, ਮੈਂ ਤੈਨੂੰ ਵੀਹ ਹਜ਼ਾਰ ਦੀ।
ਹਾਂ,
ਬੱਚੇ ਵੀ ਦੋ ਨੇ, ਕਿੱਡੇ ਕਿੱਡੇ ਬੱਚੇ ਨੇ ਯਾਰ,
ਇਹ ਕਹਿੰਦਾ ਤੂੰ ਕਹਿੰਦਾ ਮੈਨੂੰ ਦੋ ਚਮਟ ਗਏ,
ਹੈ
ਕਮਾਲ ਹੋ
ਕਹਿੰਦਾ ਮੈਨੂੰ ਦੋ ਚਮਟ ਗਏ ਕਹਿਣ ਲੱਗਾ ਤੂੰ।
ਨਾ ਮੈਂ ਤਾਂ ਇੱਕ ਤਾਂ ਵਗ ਜਾਣੇ, ਜਾਓ ਭਾਜੂ ਜਾਂ ਮੈਂ ਭਾਜੂ। ਬਾਬਾ ਜੀ ਅਠਾਰਾਂ ਹਜ਼ਾਰ ਲਾਤਾ
ਕੀ ਫਾਇਦਾ ਇੱਕ
ਥੋੜੀ
ਹੈ।
ਦੋ ਦੰਦ ਪੱਠਾ, ਕੱਦ ਕਿੱਡਾ, ਕਮੀ ਕੀ ਆ ਦੱਸ? ਬੱਚੇ ਦੋ ਨੇ, ਕਮੀ ਆ ਯਾਰ, ਰਹਿਣ ਦੇ ਰਾਜੂ।
ਖਰਜਾ ਬਾਈ, ਤੂੰ ਐ ਨਾ ਲੈ ਜਾ, ਘੰਟਾ ਹੋ ਗਿਆ ਸਾਨੂੰ ਜ਼ਬਾਨ ਮਾਰਦੇ ਨੂੰ। ਬੱਕਰੀ ਲੈ ਕੇ ਜਾਈ ਵੀਰੇ, ਹੱਲਣ ਨਹੀਂ ਦਿੰਦੇ ਖਾੜੇ ਚੋਂ, ਹੱਲਣ ਨਹੀਂ ਦਿੰਦੇ। ਐ ਕਰੀ ਪੰਜ ਸੌ ਸਾਨੂੰ ਪੱਲਿਓਂ ਪਾਉਣਾ ਪੈ ਜੇ ਚਾਹੇ, ਕਿਉਂ ਬਈ?
ਆਪਾਂ ਮਾਰੇ
ਹਾਂ ਪਾਵਾਂਗੇ, ਜੇ ਤਾਂ ਨਹੀਂ ਸਾਡੀ ਇੱਜ਼ਤ ਕਰਨੀ। ਲਾਹ ਹੋ ਗਈ ਸਾਢੇ ਅਠਾਰਾਂ ਹਜ਼ਾਰ ਦੀ, ਫੜ ਬੱਕਰੀ। ਇਵੇਂ ਹੱਲੂਗਾ ਅਮਰੀਕ ਸਾਤੋਂ? ਅਸੀਂ ਕੱਲ ਨੂੰ ਫੇਰ ਨਹੀਂ ਮੰਡੀ ਵੇਚਣਾ ਇਹਦਾ ਮਾਲ।
ਲੈ ਬਸ, ਆ ਜਾ
ਫੜ ਬੱਕਰੀ ਬਾਬਾ, ਟੱਪੇ ਖਾੜੇ 'ਚ।
ਅੜ
ਲਓ ਜੀ, ਅਠਾਰਾਂ ਹਜ਼ਾਰ, ਸਾਢੇ ਅਠਾਰਾਂ ਹਜ਼ਾਰ ਦਾ ਸੌਦਾ ਹੋ ਗਿਆ ਬੱਕਰੀ ਦਾ।
ਹਾਂ, ਇਹ ਕੱਚੇ ਸੌਦੇ ਨਹੀਂ ਹੈਗੇ ਸਾਡੇ।
ਦੇਖ ਸਕਦੇ ਹੋ ਤੁਸੀਂ ਬੱਕਰੀ
ਗਣ ਵਰਗੀ ਪੱਠ ਹੈ, ਇਹਦਾ ਮਾੜਾ ਵੀ ਕੀ ਹੈ? ਕਿਉਂ ਜੀ? ਦੋ ਮੇਮਨੇ ਨੇ ਥੱਲੇ, ਐਡੀ ਲੁੱਟ ਵੀ ਹੈ ਨਹੀਂ ਮੰਡੀਆਂ 'ਚ।
ਅੜ ਬਾਬਾ,
ਲਓ ਨਾ ਲਓ ਯਾਰ,
ਸਾਢੇ ਅਠਾਰਾਂ ਹਜ਼ਾਰ ਦੀ ਹੋ ਗਈ।
ਅਸੀਂ ਵਪਾਰੀ ਤਾਂ ਨਹੀਂ ਮਾਰਨੇ, ਵਪਾਰੀ ਮਾਰ ਕੇ ਅਸੀਂ ਮਰ ਗਏ।
ਅਮਰੀਕ ਤੋਂ ਲੈਤੀ ਆ ਬਾਈ, ਦੇਖ ਸਕਦੇ ਹੋ ਤੁਸੀਂ ਬੱਕਰੀ।
ਸਾਡੀ ਮੰਨ ਲੈਂਦੇ ਨੇ ਇਹ।
ਇਹ ਸਾਡੀ ਮੰਨਦੇ ਨੇ। ਇਹ ਕੇਸ ਅਸੀਂ ਦਾ ਭਾਂਗਾ ਟੋਟਾ ਹਜ਼ਾਰ ਰੁਪਏ ਦਾ ਕਿਸੇ ਹੋਰ ਬੱਕਰੀ ਚੋਂ ਕਢਾ ਕੇ ਤੋਰਾਂਗੇ, ਮਰਨ ਤਾਂ ਨਹੀਂ ਦਿੰਦੇ ਇਹਨੂੰ, ਉਧਰੋਂ ਬਚਾ ਦਾਂਗੇ ਇਹਨੂੰ।
ਨਾ ਨਾ,
ਸਾਨੂੰ ਪਤਾ ਇਹ ਵੀਹ ਹਜ਼ਾਰ ਦੀ ਬੱਕਰੀ ਹੈਗੀ ਤੀ, ਪੰਦਰਾਂ ਹਜ਼ਾਰ ਦੀ ਮਾਰ ਅਸੀਂ ਅਮਰੀਕ ਨੂੰ ਪਾਤੀ। ਹੁਣ ਮੁਫਤ ਤੈਨੂੰ ਕਿਵੇਂ ਫੜਾਊਗਾ ਵੀ ਅਗਲਾ?
ਕੱਢਾਂਗੇ ਕਿਸੇ ਹੋਰ ਬੱਕਰੀ ਚੋਂ।
ਛੱਡ ਦੇ ਛੱਡ ਦੇ, ਬਸ ਇੱਥੇ ਛੱਡ।
ਨਹੀਂ, ਹੋਰ ਪਾਸੋਂ ਕਢਾ ਦਾਂਗੇ ਅਸੀਂ ਤੈਨੂੰ। ਅਸੀਂ ਕਾਟੂ ਮਾਲ ਦਵਾਉਨੇ ਆ, ਤੇਰੇ ਹਿਸਾਬ ਚ ਦਵਾਵਾਂਗੇ। ਸਾਨੂੰ ਪਤਾ ਵੀ ਮੋਟਾ ਹੈ, ਉੱਥੇ ਚੰਗੇ ਰੁਪਏ ਲਵਾ ਦਾਂਗੇ। ਮਾੜੇ ਤੇ ਤੇਰੇ ਦੋ ਰੁਪਏ ਅਸੀਂ ਘੱਟ ਲਵਾਵਾਂਗੇ ਵੀ ਮੀਆਂ ਜੀ ਲੈਣਾ ਨਹੀਂ।
ਬੱਚਾ ਹੋਰ ਹੈ।
ਲਿਆਊਗਾ ਲਿਆਊਗਾ ਬੱਚਾ
ਇਹ ਡੋਡੀ
ਉਹ ਮੋੜ ਕਿੱਥੇ ਹੋਣ ਸਾਰੇ ਹਟ ਜਾ ਬਾਬੂ ਆ ਸ਼ਰੀਮ
ਲਓ ਜੀ, ਬੱਕਰੀ ਦੇਖ ਸਕਦੇ ਹੋ ਤੁਸੀਂ।
ਬੱਕਰੀ ਝੋਲੀ ਚ ਪਾਓ ਰੱਸਾ।
ਆ ਸ਼ਰੀਮ ਆ ਸ਼ਰੀਮ
ਹਰੇਕ ਬੰਦਾ ਨਹੀਂ ਸੌਦੇ ਕਰਾ ਸਕਦਾ।
ਇਹ ਸ਼ਰੀਮ ਆ ਸ਼ਰੀਮ ਆ ਦੇਖੀ ਕੜਾ ਕਿਹਾ ਜਾਂਦਾ ਹੈ।
ਇਹ ਸਕੀਮ ਹੈ।
ਸ਼ਰੀਮ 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 ਹੈ ਇਹ।
ਸਲੀਮ। ਮਾਸਟਰ ਸਲੀਮ ਬਾਬਾ ਜੀ, ਬਾਬਾ ਜੀ ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ।
ਆ ਲਈ ਨਹੀਂ ਰਾਤ ਨੂੰ ਫੋਨ ਆ
ਧੰਨ ਜਿਗਰਾ ਛਾਤੀ, ਅਸੀਂ ਲੋਕਾਂ ਦੀ ਸੁਣਦੇ ਤਾਂ ਹੈਗੇ ਆ।
ਬਾਈ ਸਿਰ ਜਾ ਆ ਗਿਆ, ਲੱਤਾਂ ਆਈਆਂ ਨਹੀਂ।
ਪੰਦਰਾਂ ਸੌ, ਦੋ ਹਜ਼ਾਰ,
ਠੀਕ ਆ, ਠੀਕ ਆ ਫਿਰ।
ਨਹੀਂ ਸਾਡੀ ਗਿਣਤੀ ਹੋ ਰਿਹਾ ਨਾ, ਪੱਚੀ ਸੌ, ਤਿੰਨ, ਪੈਂਤੀ, ਚਾਰ ਹਜ਼ਾਰ, ਸਾਢੇ ਚਾਰ, ਪੰਜ ਹਜ਼ਾਰ, ਸਾਢੇ ਪੰਜ, ਛੇ ਹਜ਼ਾਰ ਹੋ ਗਿਆ ਜੀ। ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਸਾਢੇ ਅਠਾਰਾਂ। ਠੀਕ ਹੈ ਮਹਾਰਾਜ।
ਠੀਕ ਹੈ।